ਭਾਰਤ ਨੂੰ ਮਾਲਦੀਵ ਦਾ ਪਲਟਵਾਰ ਦਿਖਾਈ ਦੇਣ ਲੱਗਿਆ। ਦਰਅਸਲ ਮੁਹੰਮਦ ਮੋਇਜ਼ੂ ਦੇ ਵੱਲੋਂ ਪੰਦਰਾਂ ਮਾਰਚ ਤੱਕ ਦਾ ਸਮਾਂ ਜਿਹੜਾ ਉਹ ਦੇ ਦਿੱਤਾ ਗਿਆ। ਰਾਸ਼ਟਰਪਤੀ ਮੋਇਜ਼ੂ ਵੱਲੋਂ ਸਾਫ਼ ਕਰ ਦਿੱਤਾ ਗਿਆ ਕਿ ਪੰਦਰਾਂ ਮਾਰਚ ਤੱਕ ਭਾਰਤ ਆਪਣੀ ਫੌਜ ਜਿਹੜੀ ਹੈ ਉਹ ਮਾਲਦੀਵ ਦੇ ਵਿੱਚੋਂ ਵਾਪਸ ਬੁਲਾ ਲਵੇ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਵਿਵਾਦ ਤਾਂ ਦੋ ਮਹੀਨੇ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ, ਜਦੋਂ ਮੁਹੰਮਦ ਮੋਇਜ਼ੂ ਨੂੰ ਰਾਸ਼ਟਰਪਤੀ ਨਿਯੁਕਤ ਕੀਤਾ ਜਾਂਦਾ ਆ। ਜਦੋਂ ਸਹੁੰ ਚੁੱਕਦੇ ਨੇ, ਉਸ ਤੋਂ ਬਾਅਦ ਹੀ ਇਹ ਐਲਾਨ ਕਰ ਦਿੱਤਾ ਜਾਂਦਾ, ਅਪੀਲ ਕਰ ਦਿੱਤੀ ਜਾਂਦੀ ਹੈ ਕਿ ਭਾਰਤ ਆਪਣੀ ਫੌਜ ਜਿਹੜੀ ਹੈ, ਫੌਜ ਦੀ ਟੁਕੜੀ ਜਿਹੜੀ ਹੈ, ਜਿਸ ਦੇ ਵਿੱਚ ਅਠਾਸੀ ਫੌਜੀ ਦੱਸੇ ਜਾ ਰਹੇ ਨੇ, ਉਹਨਾਂ ਨੂੰ ਭਾਰਤ ਵਾਪਸ ਬੁਲਾ ਲਵੇ। ਮੁਹੰਮਦ ਮੁਇਜ਼ੂ ਦਰਅਸਲ china ਦਾ ਇੱਕ ਕਰੀਬੀ ਆਗੂ ਦੱਸਿਆ ਜਾਂਦਾ, ਯਾਨੀ ਕਿ china ਦੇ ਨਾਲ ਖਾਸੇ ਸਬੰਧ ਦੱਸੇ ਜਾਂਦੇ ਨੇ ਮੁਇਜ਼ੂ ਦੇ। ਔਰ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਦੁਬਾਰਾ ਇਸ ਮਾਮਲੇ ਨੂੰ ਲੈ ਕੇ ਚਰਚਾ ਉਦੋਂ ਉੱਠੀ ਹੈ ਜਦੋਂ ਮੁਇਜ਼ੂ china ਦੇ ਪੰਜ ਦਿਨਾਂ ਦੇ ਫੇਰੇ ਤੋਂ ਬਾਅਦ ਵਾਪਸ ਆਏ ਨੇ। ਤੁਹਾਨੂੰ ਦੱਸ ਦਈਏ ਕਿ ਭਾਰਤ ਤੇ ਮਾਲਦੀਵ ਦੇ ਵਿੱਚ ਵਿਵਾਦ ਵੱਡੇ ਪੱਧਰ ਤੇ ਭਖਣ ਲੱਗ ਗਿਆ ਸੀ ਔਰ ਉਸ ਮਾਮਲੇ ਨੂੰ ਲੈ ਕੇ, ਲਕਸ਼ਦਵੀਪ ਮਾਮਲੇ ਨੂੰ ਲੈ ਕੇ ਇਹ ਵਿਵਾਦ ਹਰ ਕੋਈ ਜਾਣਦਾ ਆ। ਪਰ ਉਸ ਦੇ ਵਿੱਚ ਹੁਣ ਮੁਇਜ਼ੂ ਸਰਕਾਰ ਦਾ, ਮਾਲਦੀਵ ਸਰਕਾਰ ਦਾ ਭਾਰਤ ਨੂੰ ਪਲਟਵਾਰ ਨਜ਼ਰ ਆ ਰਿਹਾ। ਇੱਕ ਪਾਸੇ ਤਾਂ ਭਾਰਤ ਨੇ ਇੱਕ ਵੱਡਾ ਝਟਕਾ ਕਿਤੇ ਨਾ ਕਿਤੇ ਮਾਲਦੀਵ ਨੂੰ ਦਿੱਤਾ ਸੀ, ਪਰ ਦੂਜੇ ਪਾਸੇ ਹੁਣ ਮਾਲਦੀਵ ਨੇ ਸਾਫ਼ ਅਪੀਲ ਕਰ ਦਿੱਤੀ ਹੈ ਕਿ ਆਪਣੇ ਟਰੂਪਸ ਜਿਹੜੇ ਨੇ, ਆਪਣੀਆਂ ਫੌ ਆਪਣੀ ਫੌਜ ਦੀ ਜਿਹੜੀ ਟੁਕੜੀ ਹੈ, ਉਹ ਮਾਲਦੀਵ ਤੋਂ ਵਾਪਸ ਬੁਲਾ ਲਈ ਜਾਵੇ। ਦੋ ਮਹੀਨੇ ਪਹਿਲਾਂ ਦਾ ਮਾਮਲਾ ਹੈ, ਪਰ ਹੁਣ ਸਖਤ ਸ਼ਬਦਾਂ ਦੇ ਵਿੱਚ ਮੋਇਜ਼ੂ ਸਰਕਾਰ ਵੱਲੋਂ ਇਹ ਗੱਲ ਸਪਸ਼ਟ ਕਰ ਦਿੱਤੀ ਗਈ ਹੈ, ਮੁਹੰਮਦ ਮੁਇਜ਼ੂ ਨੂੰ ਕਹਿ ਦਿੱਤੀ ਗਈ ਹੈ ਔਰ ਨਾਲ ਦੀ ਨਾਲ ਹੀ ਇਸ ਮਾਮਲੇ ਨੂੰ ਲੈ ਕੇ ਵਿਵਾਦ ਹੁਣ ਵੱਡੇ ਪੱਧਰ ਤੇ ਭਖਦਾ ਪਿਆ। ਉਹ ਵੀ ਇਸ ਕਰਕੇ ਕਿਉਂਕਿ ਇਹ ਮਾਮਲਾ ਉਦੋਂ ਉੱਭਰਿਆ ਆ ਜਦੋਂ ਮੁਹੰਮਦ ਮੁਇਜ਼ੂ ਜਿਹੜੇ ਨੇ ਉਹ china ਦੇ ਪੰਜ ਦਿਨਾਂ ਦੇ ਫੇਰੇ ਤੋਂ ਬਾਅਦ ਵਾਪਸ ਆਏ ਨੇ। ਜਦੋਂ ਮੁਹੰਮਦ ਮੁਇਜ਼ੂ ਰਾਸ਼ਟਰਪਤੀ ਵਜੋਂ ਚੁਣੇ ਗਏ ਸੀ, ਉਹਨਾਂ ਨੇ ਸਹੁੰ ਚੁੱਕੀ ਸੀ, ਉਸ ਵੇਲੇ ਵੀ ਅਪੀਲ ਕਰਨ ਤੋਂ ਬਾਅਦ ਇੱਕ ਗਰੁੱਪ ਬਣਾਇਆ ਗਿਆ ਸੀ, ਜਿਸ ਗਰੁੱਪ ਦੀ ਪਹਿਲੀ ਮੀਟਿੰਗ ਹਾਲ ਹੀ ਦੇ ਵਿੱਚ ਹੋਈ ਹੈ ਔਰ ਉਸ ਮੀਟਿੰਗ ਦੇ ਵਿੱਚ ਸਖਤ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਕਿ ਭਾਰਤ ਆਪਣੇ ਟਰੂਪਸ ਜਿਹੜੇ ਨੇ, ਆਪਣੀ ਫੌਜੀ ਟੁਕੜੀ ਜਿਹੜੀ ਹੈ ਉਹ ਮਾਲਦੀਵ ਦੇ ਵਿੱਚੋਂ ਚੱਕ ਲਵੇ। ਮਾਲਦੀਵ ਤੇ ਭਾਰਤ ਦਾ ਵਿਵਾਦ ਹੁਣ ਵੱਖਰੇ ਲੈਵਲ ਦੇ ਉੱਤੇ ਪਹੁੰਚਦਾ ਨਜ਼ਰ ਆ ਰਿਹਾ ਹੈ, ਕਿਉਂਕਿ ਸਾਫ਼ ਤੌਰ ਦੇ ਉੱਤੇ ਹੁਣ ਰਾਸ਼ਟਰਪਤੀ ਨੇ, ਉਸ ਰਾਸ਼ਟਰਪਤੀ ਨੇ ਜਿਨੇ ਉਹਨਾਂ ਤਿੰਨ ਕੈਬਨਿਟ ਮਿਨਿਸਟਰਸ ਨੂੰ ਬਰਖਾਸਤ ਕੀਤਾ ਸੀ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਆਪੱਤੀਜਨਕ ਟਿੱਪਣੀ ਜਿਹੜੀ ਆ ਉਹ ਕੀਤੀ ਸੀਗੀ, ਹੁਣ ਉਸ ਤੋਂ ਬਾਅਦ ਹੁਣ ਉਹੀ ਰਾਸ਼ਟਰਪਤੀ ਮੋਇਜ਼ੂ ਅਪੀਲ ਕਰਦੇ ਨਜ਼ਰ ਆ ਰਹੇ ਨੇ, ਇੱਕ ਦੋ ਟੁਕ ਗੱਲ ਕਰਦੇ ਨਜ਼ਰ ਆ ਰਹੇ ਨੇ ਕਿ ਭਾਰਤ ਆਪਣੀ ਜਿਹੜੀ ਫੌਜੀ ਟੁਕੜੀ ਹੈ ਉਹ ਜਲਦ ਤੋਂ ਜਲਦ ਵਾਪਸ ਬੁਲਾ ਲਵੇ ਔਰ ਅਲਟੀਮੇਟਮ ਦੇ ਦਿੱਤਾ ਗਿਆ ਹੈ ਮਾਰਚ ਪੰਦਰਾਂ ਤੱਕ ਦਾ, ਮਾਰਚ ਪੰਦਰਾਂ ਤੱਕ ਦਾ ਸਮਾਂ ਆ, ਉਦੋਂ ਤੱਕ ਆਪਣੀ ਫੌਜੀ ਟੁਕੜੀ ਜਿਹੜੀ ਹੈ ਉਹ ਭਾਰਤ ਵਾਪਸ ਬੁਲਾ ਲਵੇ। ਇਹ ਸਾਫ਼ ਤੇ ਸਪਸ਼ਟ ਗੱਲ ਕਹਿ ਦਿੱਤੀ ਗਈ ਹੈ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਮੁਹੰਮਦ ਮੁਇਜ਼ੂ ਦਾ ਇੱਕ ਬਿਆਨ ਹੋਰ ਸਾਹਮਣੇ ਆਇਆ ਸੀ, ਉਹ ਵੀ ਉਦੋਂ ਜਦੋਂ china ਤੋਂ ਉਹ ਵਾਪਸ ਆਉਂਦੇ ਨੇ, ਪੰਜ ਦਿਨਾਂ ਫੇਰੀ ਤੋਂ ਵਾਪਸ ਆਉਂਦੇ ਨੇ, ਉਦੋਂ ਵੀ ਕਿਹਾ ਗਿਆ ਸੀ ਕਿ ਮਾਲਦੀਵ ਨੂੰ ਇੱਕ ਛੋਟਾ ਜਿਹਾ ਦਵੀਪ ਹੀ ਨਾ ਸਮਝਿਆ ਜਾਵੇ, ਅਸੀਂ ਆਪਣੇ ਆਪ ਦੇ ਵਿੱਚ ਇੱਕ ਰਾਸ਼ਟਰ ਹੈਗੇ ਹਾਂ, ਆਪਣੇ ਆਪ ਦੇ ਵਿੱਚ ਇੱਕ ਦੇਸ਼ ਹੈਗੇ ਹਾਂ, ਸਾਡਾ ਆਪਣਾ ਸੰਵਿਧਾਨ ਹੈਗਾ ਆ ਔਰ ਛੋਟੇ ਹੋਣ ਦੇ ਕਾਰਨ ਸਾਡੇ ਉੱਤੇ ਦਾਦਾਗਿਰੀ ਜਿਹੜੀ ਆ ਉਹ ਨਾ ਕੀਤੀ ਜਾਵੇ। ਇਹੋ ਜਿਹੀ ਟਿੱਪਣੀ ਵੀ ਕਿਤੇ ਨਾ ਕਿਤੇ ਮੋਇਜ਼ੂ ਸਰਕਾਰ ਵੱਲੋਂ ਕਰ ਦਿੱਤੀ ਗਈ ਸੀ ਹਾਲ ਹੀ ਦੇ ਦਿਨਾਂ ਦੇ ਵਿੱਚ ਔਰ ਉਸ ਤੋਂ ਬਾਅਦ ਹੁਣ ਇੱਕ ਦੂਜਾ ਵੱਡਾ ਝਟਕਾ ਭਾਰਤ ਨੂੰ ਹੈਗਾ। ਇਸ ਦੇ ਉੱਤੇ ਭਾਰਤ ਦਾ ਕੀ ਪ੍ਰਤੀਕਰਮ ਹੋਵੇਗਾ, ਕਿਉਂਕਿ ਅਜੇ ਤੱਕ ਭਾਰਤ ਵੱਲੋਂ, ਕੇਂਦਰ ਦੇ ਵੱਲੋਂ ਖਾਸ ਕਰਕੇ ਜਾਂ ਵਿਦੇਸ਼ ਮੰਤਰਾਲੇ ਵੱਲੋਂ ਕੋਈ ਖਾਸ ਟਿੱਪਣੀ ਇਸ ਉੱਤੇ ਨਹੀਂ ਕੀਤੀ ਗਈ ਹੈ। ਆਉਣ ਵਾਲਾ ਸਮਾਂ ਕੀ ਕੁਝ ਲਿਆਵੇਗਾ ਭਾਰਤ ਮਾਲਦੀਵ ਰਿਸ਼ਤਿਆਂ ਦੇ ਵਿੱਚ, ਕਿੰਨੀ ਕੁ ਕੜਵਾਹਟ ਹੋਰ ਭਰੇਗੀ, ਇਹ ਵੇਖਣ ਦੀ ਗੱਲ ਹੈ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.